ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਪੰਜਵਾਂ। ਇਸ ਪਾਣੀ ਤੇ ਜਿਨ ਤੂੰ ਘਰਿਆ, ਮਾਟੀ ਕਾਲੇ ਦੇਹੁਰਾ ਕਰਿਆ। ਸਤਿਗੁਰੂ ਕਹਿਣ ਲੱਗੇ, ਇਸ ਪ੍ਰਭੂ ਨੇ ਪਿਤਾ ਦੀ ਬੂੰਦ ਤੋਂ ਤੈਨੂੰ ਬਣਾਇਆ ਤੇ ਤੇਰਾ ਮਿੱਟੀ ਦਾ ਪੁਤਲ ਪੁਤਲਾ ਕੱਢ ਦਿੱਤਾ ਹੈ। ਉਕਤ ਜੋਤ ਲੈ ਸੁਰਤ ਪਰੀਖਿਆ, ਮਾਤ ਗਰਭ ਮੈਂ ਜਿਨ ਤੂੰ ਰਾਖਿਆ। ਜਿਸ ਪ੍ਰਭੂ ਨੇ ਬੁੱਧੀ ਜਿੰਦ ਪਰਖਣ ਦੀ ਤਾਕਤ ਤੇਰੇ ਅੰਦਰ ਪਾਈ ਹੈ, ਤੈਨੂੰ ਮਾਂ ਦੇ ਪੇਟ 'ਚ ਸਹੀ ਸਲਾਮਤ ਰੱਖਿਆ, ਉਸ ਨੂੰ ਯਾਦ ਰੱਖ। ਰਖਨਹਾਰ ਸਮਾਰਜਨਾ, ਸਗਲੇ ਛੋੜ ਵਿਚਾਰ ਮਨਾ ਰਹਾਉ। ਸਦਾ ਰੱਖਿਆ ਕਰਨ ਵਾਲੇ ਪ੍ਰਭੂ ਨੂੰ ਯਾਦ ਰੱਖਿਆ ਕਰ ਹੇ ਮੇਰੇ ਮਨ, ਔਰ ਸਾਰੇ ਵਿਚਾਰ ਸਾਰੇ ਛੱਡ ਦੇ ਰਹਾਉ। ਜਿਨ ਦੀਏ ਤੁਧ ਬਾਪ ਮਹਿਤਾਰੀ, ਜਿਨ ਦੀਏ ਭਰਾਤ ਪੁੱਤ ਹਾਰੀ। ਜਿਸ ਪ੍ਰਭੂ ਨੇ ਤੈਨੂੰ ਮਾਪੇ ਦਿੱਤੇ ਨੇ, ਜਿਸ ਪ੍ਰਭੂ ਨੇ ਤੈਨੂੰ ਭਰਾ ਪੁੱਤਰ ਨੌਕਰ ਦਿੱਤੇ ਨੇ। ਜਿਨ ਦੀਏ ਤੁਧ ਬਨਤਾ ਅਰ ਮੀਤਾ, ਤਿਸ ਠਾਕੁਰ ਕੋ ਰਖ ਲਿਓ ਚੀਤਾ। ਜਿਸ ਪ੍ਰਭੂ ਨੇ ਤੈਨੂੰ ਇਸਤਰੀ ਸੱਜਣ ਮਿੱਤਰ ਦਿੱਤੇ ਨੇ, ਉਸ ਮਾਲਕ ਨੂੰ ਸਦਾ ਆਪਣੇ ਚਿੱਤ 'ਚ ਟਿਕਾਈ ਰੱਖ। ਜਿਨ ਦੀਏ ਤੁਧ ਪਵਨ ਅਮੋਲਾ, ਜਿਨ ਦੀਆ ਤੁਧ ਨੀਰ ਨਿਰਮੋਲਾ। ਜਿਸ ਪ੍ਰਭੂ ਨੇ ਤੈਨੂੰ ਵੀ ਕਿਸੇ ਵੀ ਮੁੱਲ ਤੋਂ ਨਾ ਮਿਲ ਸਕਣ ਵਾਲੀ ਹਵਾ ਦਿੱਤੀ ਹੈ, ਜਿਸ ਨੇ ਨਿਰਮੋਲਕ ਪਾਣੀ ਦਿੱਤਾ ਹੈ। ਜਿਨ ਦੀਆ ਤੁਧ ਪਾਵਕ ਬਲਣਾ, ਤਿਸ ਠਾਕੁਰ ਕੀ ਰਹੋ ਮਨ ਸ਼ਰਨਾ। ਜਿਸ ਨੇ ਤੈਨੂੰ ਅੱਗ ਬਾਲਣ ਦਿੱਤਾ ਹੈ, ਇਸ ਕਰਕੇ ਮਨ ਸਦਾ ਉਸ ਪ੍ਰਭੂ ਦੀ ਸ਼ਰਨ ਪਿਆਰੋ। ਛੱਤੀ ਅੰਮ੍ਰਿਤ ਜਿਨ ਭੋਜਨ ਦੀਏ, ਅੰਮ੍ਰਿਤ ਥਾਨ ਠਹਿਰਾਵਨ ਕੋ ਦੀਏ। ਜਿਸ ਨੇ ਅਨੇਕਾਂ ਕਿਸਮਾਂ ਦੇ ਸਵਾਦਲੇ ਖਾਣੇ ਦਿੱਤੇ ਨੇ, ਇਹਨਾਂ ਖਾਣਿਆਂ ਨੂੰ ਹਜਮ ਕਰਨ ਲਈ ਤੇਰੇ ਅੰਦਰ ਮਿਹਦਾ ਪਾਇਆ ਹੈ। ਬਸੁਧਾ ਦਿਓ ਬਰਤਨ ਵਾਲਾ, ਤਿਸ ਠਾਕੁਰ ਕੇ ਚਿਤ ਰਖ ਚਰਨਾ। ਬਸੁਧਾ ਦਿਓ ਬਰਤਨ ਬਲਨਾ, ਤਿਸ ਠਾਕੁਰ ਕੇ ਚਿੱਤ ਰਖ ਚਰਨਾ। ਤੈਨੂੰ ਧਰਤੀ ਦਿੱਤੀ ਹੈ, ਹੋਰ ਬਰਤਨ ਵਲੇਵਾ ਦਿੱਤਾ ਹੈ, ਇਸ ਲਈ ਉਸ ਮਾਲਕ ਪ੍ਰਭੂ ਦੇ ਚਰਨ ਆਪਣੇ ਚਿੱਤ ਵਿੱਚ ਪਰੋ ਕੇ ਰੱਖ। ਪੇਖਨ ਕੋ ਨੇਤਰ ਸੁਨਨ ਕੋ ਕਰਨਾ, ਹਸਤ ਕਮਾਵਨ ਬਾਸਨ ਰਸਨਾ। ਜਿਸਨੇ ਤੈਨੂੰ ਵੇਖਣ ਲਈ ਅੱਖਾਂ, ਸੁਣਨ ਲਈ ਕੰਨ, ਹੱਥ ਕਰਨ ਲਈ ਕੰਮ ਕਰਨ ਲਈ ਹੱਥ, ਨੱਕ, ਜੀਭ ਦਿੱਤੀ ਹੈ। ਚਰਨ ਚਲਨ ਕੋ ਸਿਰ ਕੀਨੋ ਮੇਰਾ, ਮਨ ਤਿਸ ਠਾਕੁਰ ਕੇ ਪੂਜੋ ਪੈਰਾ। ਜਿਸਨੇ ਤੁਰਨ ਲਈ ਪੈਰ ਦਿੱਤੇ ਨੇ, ਸਿਰ ਸ਼੍ਰੋਮਣੀ ਅੰਗ ਬਣਾਇਆ ਹੈ, ਇਸ ਲਈ ਉਸ ਮਾਲਕ ਪ੍ਰਭੂ ਦੇ ਗੁਣ ਸਦਾ ਭਾਈ ਗਾਇਆ ਕਰ।
ਅਪਵਿੱਤਰ ਪਵਿੱਤਰ ਜਿਨ ਤੂੰ ਕਰਿਆ, ਸਗਲ ਜੋਨ ਮੈਂ ਤੂੰ ਸਿਰ ਧਰਿਆ। ਉਸ ਪਰਮਾਤਮਾ ਨੂੰ ਸਿਮਰਿਆ ਕਰ ਜਿਸ ਨੇ ਗੰਦ ਤੋਂ ਤੈਨੂੰ ਪਵਿੱਤਰ ਬਣਾਇਆ, ਜਿਸ ਨੇ ਤੈਨੂੰ ਸਾਰੀਆਂ ਜੂਨੀਆਂ ਚੋਂ ਬਾਦਸ਼ਾਹ ਬਣਾਇਆ। ਅਬ ਤੂੰ ਸੀਜ ਭਾਵੇਂ ਨਹੀਂ ਸੀਜੈ, ਕਾਰ ਸਵਰੈ ਮਨ ਪ੍ਰਭ ਧਿਆਈਜੈ। ਤੇਰੀ ਮਰਜ਼ੀ ਹੈ ਹੁਣ ਉਸ ਪ੍ਰਭੂ ਦਾ ਸਿਮਰਨ ਕਰਕੇ ਬੰਦਗੀ ਵਿੱਚ ਕਾਮਯਾਬ ਹੋ ਚਾਹੇ ਨਾ ਹੋ, ਪਰ ਹੇ ਮੇਰੇ ਮਨ, ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ। ਈਹਾ ਊਹਾ ਏਕੈ ਉਹੀ, ਜਤ ਕਾ ਦੇਖਿਆ ਤਤ ਤੋਹੀ। ਲੋਕ ਪਰਲੋਕ 'ਚ ਹਰ ਥਾਂ ਪ੍ਰਭੂ ਹੈ, ਜਿੱਥੇ ਵੇਖੀਏ ਉੱਥੇ ਉਹੀ ਹੈ। ਤਿਸ ਸੇਵਤ ਮਨ ਆਲਸ ਕਰੈ, ਜਿਸ ਵਿਸਰੈ ਇਕ ਨਿਮਕ ਨਾ ਸਰੈ। ਹੇ ਮੇਰੇ ਮਨ, ਉਹਨੂੰ ਧਿਆਉਂਦਿਆਂ ਆਲਸ ਨਾ ਕਰ, ਜਿਹਨੂੰ ਧਿਆਉਣ ਤੋਂ ਬਾਅਦ ਇੱਕ ਪਲ ਮਨੁੱਖ ਦਾ ਕੰਮ ਨਹੀਂ ਸਰ ਸਕਦਾ। ਹਮ ਅਪਰਾਧੀ ਨਿਰਗੁਣਿਆਰੇ, ਨਾ ਕਿਛ ਸੇਵਾ ਨਾ ਕਰਮਾਰੇ। ਅਸੀਂ ਸੰਸਾਰੀ ਜੀਵ ਪਾਪੀ ਹਾਂ, ਗੁਣਹੀਨ ਹਾਂ, ਨਾ ਕੋਈ ਸੇਵਾ ਭਗਤੀ, ਨਾ ਸਾਡੇ ਕੰਮ ਚੰਗੇ ਨੇ। ਗੁਰ ਬੋਹਿਥ ਵਡਭਾਗੀ ਮਿਲਿਆ, ਨਾਨਕ ਦਾਸ ਸੰਗ ਪਾਥਰ ਤਰਿਆ। ਜਿਸ ਮਨੁੱਖ ਨੂੰ ਵੱਡੇ ਭਾਗਾਂ ਨਾਲ ਗੁਰੂ ਜਹਾਜ਼ ਮਿਲ ਪਿਆ, ਦਾਸ ਨਾਨਕ ਉਸ ਜਹਾਜ਼ ਦੀ ਸੰਗਤ ਵਿੱਚ ਉਹ ਪੱਥਰ ਦਿਲ ਮਨੁੱਖ ਵੀ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਰਾਮ ਕਲੀ ਮਹਿਲਾ ਪੰਜਵਾਂ। ਕਾਹੂ ਬਿਹਾਵੈ ਰੰਗ ਰਸ ਰੂਪ, ਕਾਹੂ ਬਿਹਾਵੈ ਮਾਇ ਬਾਪ ਪੂਤ। ਸਤਿਗੁਰੂ ਕਹਿਣ ਲੱਗੇ, ਭਾਵੇਂ ਪਰਮੇ ਪਰਮਾਤਮਾ ਦੀ ਹਰੇਕ ਪਰਮਾਤਮਾ ਹਰੇਕ ਜੀਵ ਦਾ ਮਾਲਕ ਹੈ, ਪਰ ਕਿਸੇ ਮਨੁੱਖ ਦੀ ਉਮਰ ਦੁਨੀਆ ਦੇ ਰੰਗ ਤਮਾਸ਼ਿਆਂ 'ਚ, ਸਵਾਦਾਂ 'ਚ ਲੰਘ ਜਾਂਦੀ ਹੈ। ਕਿਸੇ ਦੀ ਉਮਰ ਮਾਂ ਪਿਓ ਪੁੱਤਰ ਆਦਿਕ ਪਰਿਵਾਰ ਦੇ ਮੋਹ 'ਚ ਗੁਜ਼ਰ ਜਾਂਦੀ ਹੈ। ਕਾਹੂ ਬਿਹਾਵੈ ਰਾਜ ਮਿਲਖ ਵਾਪਾਰਾ, ਸੰਤ ਬਿਹਾਵੈ ਹਰਨਾਮ ਆਧਾਰਾ। ਕਿਸੇ ਦੀ ਉਮਰ ਰਾਜ ਮਾਣਨ 'ਚ, ਭੋਏ ਦੀ ਮਾਲਕੀ 'ਚ ਲੰਘਦੀ ਹੈ, ਪਰ ਸੰਤਾਂ ਦੀ ਉਮਰ ਪਰਮਾਤਮਾ ਦੇ ਨਾਮ 'ਚ ਗੁਜ਼ਰਦੀ ਹੈ। ਰਚਨਾ ਸਾਚ ਬਣੀ ਸਭ ਕਾ ਏਕ ਤਨੀ ਰਹਾਉ। ਪਰਮਾਤਮਾ ਕਾਇਮ ਰਹਿਣ ਵਾਲਾ, ਇਹ ਸ੍ਰਿਸ਼ਟੀ ਉਸਨੇ ਬਣਾਈ ਹੈ, ਇੱਕ ਉਹੀ ਹਰੇਕ ਜੀਵ ਦਾ ਮਾਲਕ ਹੈ ਰਹਾਉ। ਕਾਹੂ ਬਿਹਾਵੈ ਬੇਦ ਅਰਬਾਦ, ਕਾਹੂ ਬਿਹਾਵੈ ਰਸਨਾ ਸਾਦ। ਕਿਸੇ ਦੀ ਉਮਰ ਧਾਰਮਿਕ ਪੁਸਤਕਾਂ ਪੜ੍ਹਨ 'ਚ ਗੁਜ਼ਰਦੀ ਹੈ, ਕੋਈ ਜੀਭ ਦੇ ਸਵਾਦ ਵਿੱਚ ਲੱਗਾ ਹੈ। ਕਾਹੂ ਬਿਹਾਵੈ ਲਪਟ ਸੰਗ ਨਾਰੀ, ਸੰਤ ਰਚੇ ਕੇਵਲ ਨਾਮ ਮੁਰਾਰੀ। ਕਿਸੇ ਦੀ ਉਮਰ ਇਸਤਰੀ ਨਾਲ ਕਾਮ ਪੂਰਤੀ ਚ ਲੰਘਦੀ ਹੈ, ਪਰ ਸੰਤ ਦੀ ਉਮਰ ਪਰਮਾਤਮਾ ਦੇ ਨਾਮ 'ਚ ਮਸਤ ਰਹਿੰਦੀ ਹੈ। ਕਾਹੂ ਬਿਹਾਵੈ ਖੇਲਤ ਜੂਆ, ਕਾਹੂ ਬਿਹਾਵੈ ਅਮਲੀ ਹੋਆ। ਕਿਸੇ ਦੀ ਉਮਰ ਜੂਆ ਖੇਡਦਿਆਂ ਲੰਘਦੀ ਹੈ, ਕੋਈ ਅਮਲੀ ਰਹਿੰਦਾ ਹੈ। ਕਾਹੂ ਬਿਹਾਵੈ ਪਰਦਰਬ ਚੁਰਾਏ, ਹਰ ਜਨ ਬਿਹਾਵੈ ਨਾਮ ਧਿਆਏ। ਕਿਸੇ ਦੀ ਉਮਰ ਪਰਾਇਆ ਧਨ ਚੁਰਾ ਕੇ ਲੰਘਦੀ, ਪਰ ਪ੍ਰਭੂ ਦੇ ਭਗਤ ਨਾਮ ਪ੍ਰਭੂ ਦੇ ਨਾਮ 'ਚ ਰਹਿੰਦੇ ਨੇ।
ਕਾਹੂ ਬਿਹਾਵੈ ਜੋਗ ਤਪ ਪੂਜਾ, ਕਾਹੂ ਰੋਗ ਸੋਗ ਪਰਮੀਜਾ। ਕਿਸੇ ਦੀ ਉਮਰ ਜੋਗ ਸਾਧਨਾ ਕਰਦਿਆਂ ਧੂਣੀ ਤਪਾਉਂਦਿਆਂ ਲੰਘਦੀ ਏ, ਕਿਸੇ ਦੀ ਉਮਰ ਰੋਗਾਂ 'ਚ, ਗਮਾਂ 'ਚ, ਭਟਕਣਾ 'ਚ ਬੀਤਦੀ ਏ। ਕਾਹੂ ਪਵਨ ਧਾਰ ਜਾਤ ਬਿਹਾਇ, ਸੰਤ ਬਿਹਾਵੈ ਕੀਰਤਨ ਗਾਏ। ਕਿਸੇ ਦੀ ਉਮਰ ਪ੍ਰਾਣਾਯਾਮ ਕਰਦਿਆਂ ਲੰਘਦੀ, ਪਰ ਸੰਤ ਦੀ ਉਮਰ ਪ੍ਰਭੂ ਦੀ ਸਿਫਤ ਸਾਲਾਹ ਕਰਦਿਆਂ ਲੰਘਦੀ। ਕਾਹੂ ਬਿਹਾਵੈ ਦਿਨ ਰੈਨ ਚਾਲਤ, ਕਾਹੂ ਬਿਹਾਵੈ ਸੋ ਪਿੜ ਮਾਲਤ। ਕਿਸੇ ਦੀ ਉਮਰ ਦਿਨੇ ਰਾਤ ਤੁਰਿਆ ਲੰਘਦੀ ਏ, ਕਿਸੇ ਦੀ ਲੰਘਦੀ ਇੱਕ ਥਾਂ ਮਲ ਕੇ ਬੈਠੇ ਰਿਹਾ। ਕਾਹੂ ਬਿਹਾਵੈ ਬਾਲ ਪੜਾਵਤ, ਸੰਤ ਬਿਹਾਵੈ ਹਰ ਜਸ ਗਾਵਤ। ਕਿਸੇ ਦੀ ਲੰਘਦੀ ਏ ਬਾਲ ਬੱਚੇ ਪੜ੍ਹਾਉਂਦਿਆਂ, ਪਰ ਸੰਤ ਦੀ ਉਮਰ ਲੰਘਦੀ ਏ ਪ੍ਰਭੂ ਦੇ ਗੁਣ ਗਾਉਂਦਿਆਂ। ਕਾਹੂ ਬਿਹਾਵੈ ਨਟ ਨਾਟਕ ਨਿਰਤੇ, ਕਾਹੂ ਬਿਹਾਵੈ ਜੀਐ ਹਿਰਤੇ। ਕਿਸੇ ਦੀ ਲੰਘਦੀ ਨਟਾਂ ਨਾਟਕਾਂ ਨਾਚ ਕਰਦਿਆਂ, ਕਿਸੇ ਦੀ ਉਮਰ ਡਾਕੇ ਮਾਰਦਿਆਂ ਲੰਘਦੀ। ਕਾਹੂ ਬਿਹਾਵੈ ਰਾਜ ਮੈਂ ਡਰਤੇ, ਸੰਤ ਬਿਹਾਵੈ ਹਰ ਜਸ ਕਰਤੇ। ਤੇ ਕਿਸੇ ਦੀ ਉਮਰ ਲੰਘਦੀ ਏ ਰਾਜ ਵਿੱਚ ਡਾਕੇ ਮਾਰਦਿਆਂ, ਤੇ ਸੰਤ ਬਿਹਾਵੈ ਹਰ ਜਸ ਕਰਤੇ, ਤੇ ਸੰਤ ਦੀ ਉਮਰ ਲੰਘਦੀ ਹੈ ਹਰੀ ਦੀ ਸਿਫਤੋਂ ਸਲਾਹ ਕੀਤਿਆਂ। ਕਾਹੂ ਬਿਹਾਵੈ ਮਤਾ ਮਸੂਰਤ, ਕਾਹੂ ਬਿਹਾਵੈ ਸੇਵਾ ਜ਼ਰੂਰਤ। ਕਿਸੇ ਦੀ ਉਮਰ ਲੰਘਦੀ ਹੈ ਉਮਰ ਗਿਣਦਿਆਂ, ਮੂਰਤ ਗਿਣਦਿਆਂ, ਕਿਸੇ ਦੀ ਉਮਰ ਲੰਘਦੀ ਹੈ ਨੌਕਰੀ ਕਰਦਿਆਂ ਕਰਦਿਆਂ। ਕਾਹੂ ਬਿਹਾਵੈ ਸੋਧਤ ਜੀਵਤ, ਸੰਤ ਬਿਹਾਵੈ ਹਰ ਰਸ ਪੀਵਤ। ਕਿਸੇ ਦੀ ਉਮਰ ਲੰਘਦੀ ਖੋਜ ਭਾਲ ਕਰਦਿਆਂ, ਪਰ ਸੰਤ ਦੀ ਉਮਰ ਲੰਘਦੀ ਨਾਮ ਅੰਮ੍ਰਿਤ ਪੀਂਦਿਆਂ। ਜਿਤ ਕੋ ਲਾਇਆ ਤਿਤ ਹੀ ਲਗਨਾ, ਨਾ ਕੋ ਮੂੜ ਨਹੀਂ ਕੋ ਸਿਆਣਾ। ਪਰ ਜਿੱਧਰ ਜਿਤ ਕੋ ਲਾਇਆ ਤਿਤ ਹੀ ਲਗਾਨਾ, ਨਾ ਕੋ ਮੂੜ ਨਹੀਂ ਕੋ ਸਿਆਣਾ। ਜਿੱਧਰ ਕਰਤਾਰ ਨੇ ਲਾਇਆ ਜੀਵ ਉੱਧਰ ਲੱਗਦਾ, ਨਾ ਕੋਈ ਮੂਰਖ ਹੈ ਨਾ ਕੋਈ ਸਿਆਣਾ। ਕਰ ਕਿਰਪਾ ਜਿਸ ਦੇਵੈ ਨਾਮ, ਨਾਨਕ ਤਾ ਕੈ ਬਲ ਬਲ ਜਾਉ। ਪ੍ਰਭੂ ਮਿਹਰ ਕਰਕੇ ਜਿਸ ਮਨੁੱਖ ਨੂੰ ਨਾਮ ਬਖਸ਼ਦਾ ਹੈ, ਨਾਨਕ ਮੈਂ ਉਸ ਤੋਂ ਸਦਕੇ ਜਾਨਾ ਵਾਂ, ਕੁਰਬਾਨ ਜਾਨਾ ਵਾਂ। ਰਾਮ ਕਲੀ ਮਹਿਲਾ ਪੰਜਵਾਂ। ਦਾਵਾ ਅਗਨ ਰਹੇ ਹਰ ਬੂਟ, ਮਾਤ ਗਰਭ ਸੰਕਟ ਤੇ ਛੂਟ। ਜੰਗਲ ਦੀ ਅੱਗ ਹਰੇ ਬੂਟੇ ਟਿਕੀ ਰਹਿੰਦੀ, ਉਸ ਨੂੰ ਨਹੀਂ ਸਾੜਦੀ, ਬਾਕੀ ਜੰਗਲ ਨੂੰ ਸਾੜਦੀ ਹੈ। ਬੱਚਾ ਮਾਂ ਦੇ ਪੇਟ ਦੇ ਦੁੱਖਾਂ ਤੋਂ ਬਚਿਆ ਰਹਿੰਦਾ। ਜਾ ਕਾ ਨਾਮ ਸਿਮਰਤ ਭਉ ਜਾਏ, ਤੈਸੇ ਸੰਤ ਜਨਾ ਰਾਖੈ ਹਰ ਰਾਏ। ਉਹ ਪ੍ਰਭੂ ਪਾਤਸ਼ਾਹ ਜਿਸ ਦਾ ਨਾਮ ਸਿਮਰਿਆ, ਹਰੇਕ ਕਿਸਮ ਦਾ ਡਰ ਦੂਰ ਹੋ ਜਾਂਦਾ ਹੈ। ਉਹ ਆਪਣੇ ਸੰਤ ਜਨਾਂ ਦੀ ਇਸ ਤਰ੍ਹਾਂ ਰੱਖਿਆ ਕਰਦਾ ਹੈ। ਐਸੇ ਰਾਖਨ ਹਾਰ ਦਿਆਲ, ਜਤ ਕਾ ਦੇਖੋ ਤੁਮ ਪ੍ਰਤਪਾਲ ਰਹਾਉ। ਸਭ ਦੀ ਰੱਖਿਆ ਕਰਨ ਵਾਲਾ ਪ੍ਰਭੂ ਬੜਾ ਦਇਆ ਦਾ ਘਰ, ਮੈਂ ਜਿੱਧਰ ਵੇਖਣਾ ਉਹ ਸਭ ਦੀ ਪਾਲਣਾ ਕਰਨ ਵਾਲਾ ਰਹਾਉ।
ਜਲ ਪੀਵਤ ਜਿਉ ਤਿਖਾ ਮਿਟਨ, ਤਨ ਬਿਗਸੈ ਗ੍ਰਿਹ ਆਵਤ ਕੰਤ। ਜਿਵੇਂ ਪਾਣੀ ਪੀਤਿਆਂ ਤ੍ਰੇਹ ਮਿਟ ਜਾਂਦੀ ਹੈ, ਜਿਵੇਂ ਪਤੀ ਘਰ ਆਏ ਇਸਤਰੀ ਖੁਸ਼ ਹੋ ਜਾਂਦੀ ਹੈ। ਲੋਭੀ ਕਾ ਤਨ ਪ੍ਰਾਣ ਆਧਾਰ, ਤਿਉ ਹਰ ਜਨ ਹਰ ਹਰ ਨਾਮ ਪਿਆਰ। ਜਿਵੇਂ ਧਨ ਪਦਾਰਥ ਲੋਭੀ ਮਨੁੱਖ ਦੀ ਜ਼ਿੰਦਗੀ ਦਾ ਸਹਾਰਾ ਬਣਿਆ ਤੇ ਪ੍ਰਭੂ ਦੇ ਭਗਤਾਂ ਦਾ ਪ੍ਰਭੂ ਨਾਲ ਪਿਆਰ ਹੁੰਦਾ। ਕਿਰਸਾਨੀ ਜਿਉ ਰਾਖੈ ਰਖਵਾਲਾ, ਮਾਤ ਪਿਤਾ ਦਇਆ ਜਿਉ ਬਾਲਾ। ਜਿਵੇਂ ਰਾਖਾ ਖੇਤੀ, ਜਿਵੇਂ ਰਾਖਾ ਖੇਤੀ ਦੀ ਰਾਖੀ ਕਰਦਾ, ਜੇ ਮਾ ਮਾਪੇ ਆਪਣੇ ਬੱਚਿਆਂ ਨਾਲ ਪਿਆਰ ਕਰਦੇ ਨੇ। ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ, ਤਿਉ ਹਰ ਜਨ ਰਾਖੈ ਕੰਠ ਲੈ। ਜਿਵੇਂ ਕੋਈ ਮਿੱਤਰ ਆਪਣੇ ਮਿੱਤਰ ਨੂੰ ਮੇ ਵੇਖ ਕੇ ਉਸਨੂੰ ਮਿਲਦਾ, ਇਸੇ ਤਰ੍ਹਾਂ ਪਰਮਾਤਮਾ ਆਪਣੇ ਭਗਤਾਂ ਨੂੰ ਗਲ ਨਾਲ ਲਾਉਂਦਾ। ਜਿਉ ਅੰਧਲੇ ਪੇਖਤ ਹੋਏ ਆਨੰਦ, ਗੂੰਗਾ ਭਗਤ ਗਾਵੈ ਬਹੁ ਛੰਦ। ਜਿਵੇਂ ਕਿਸੇ ਅੰਨੇ ਨੂੰ ਵੇਖ ਸਕਣ ਦੀ ਸ਼ਕਤੀ ਮਿਲ ਜਾਏ, ਖੁਸ਼ ਹੁੰਦਾ। ਜੇ ਗੂੰਗਾ ਬੋਲਣ ਲੱਗ ਪਏ ਫਿਰ ਉਹ ਵੀ ਬੜਾ ਖੁਸ਼ ਹੁੰਦਾ। ਪਿੰਗੁਲ ਪਰਬਤ ਪਰਤੇ ਪਾਰ, ਹਰ ਕੈ ਨਾਮ ਸਗਲ ਉਧਾਰ। ਜਿਵੇਂ ਕੋਈ ਲੂਲਾ ਪਹਾੜਾਂ ਤੋਂ ਪਾਰ ਲੰਘਣ ਨਾਲ ਖੁਸ਼ ਹੁੰਦਾ ਹੈ, ਇਸ ਤਰ੍ਹਾਂ ਪਰਮਾਤਮਾ ਦੀ ਬਰਕਤ, ਬਖਸ਼ਿਸ਼ ਦੀ ਬਰਕਤ ਨਾਲ ਜਿਹੜੀ ਲੁਕਾਈ ਦਾ ਨਿਸਤਾਰਾ ਹੁੰਦਾ, ਬੜੀ ਖੁਸ਼ ਹੁੰਦੀ ਹੈ। ਜਿਉ ਪਾਵਕ ਸੰਗ ਸੀਤ ਕੋ ਨਾਸ, ਐਸੇ ਪ੍ਰਾਚਿਤ ਸੰਤ ਸੰਗ ਬਿਨਾਸ਼। ਜਿਵੇਂ ਅੱਗ ਨਾਲ ਠੰਡ ਦਾ ਨਾਸ ਹੋ ਜਾਂਦਾ ਹੈ, ਤਿਵੇਂ ਸੰਤਾਂ ਦੀ ਸੰਗਤ ਕੀਤਿਆਂ ਪਾਪਾਂ ਦਾ ਨਾਸ ਹੁੰਦਾ। ਜੋ ਸਾਬਨ ਕਾਪਰ ਊਜਲ ਹੋਤ, ਨਾਮ ਜਪਤ ਸਭ ਭਰਮ ਭਉ ਖੋਇ। ਜਿਵੇਂ ਸਾਬਣ ਨਾਲ ਕੱਪੜੇ ਸਾਫ਼ ਸੁਥਰੇ ਹੋ ਜਾਂਦੇ ਨੇ ਤੇ ਪਰਮਾਤਮਾ ਦਾ ਨਾਮ ਜਪਦਿਆਂ ਹਰੇਕ ਡਰ ਵਹਿਮ ਮੁੱਕ ਜਾਂਦੇ ਨੇ। ਜਿਉ ਚੱਕਵੀ ਸੂਰਜ ਕੀ ਆਸ, ਜਿਉ ਚਾਤ੍ਰਿਕ ਬੂੰਦ ਕੀ ਪਿਆਸ। ਜਿਵੇਂ ਚੱਕਵੀ ਚਕਮੇ ਨੂੰ ਮਿਲਣ ਵਾਸਤੇ ਸੂਰਜ ਦੇ ਚੜ੍ਹਨ ਦੀ ਉਡੀਕ ਕਰਦੀ ਹੈ, ਜਿਵੇਂ ਪਿਆਸ ਬੁਝਾਉਣ ਲਈ ਪਪੀਹੇ ਨੂੰ ਵਰਖਾ ਦੀਆਂ ਬੂੰਦਾਂ ਦੀ ਲਾਲਸਾ ਹੁੰਦੀ ਹੈ। ਜਿਉ ਕੁਰੰਖ ਨਾਦ ਕਰਨ ਸਮਾਨੇ, ਤਿਉ ਹਰ ਨਾਮ ਹਰ ਜਨ ਮਨੈ ਸੁਖਾਨੇ। ਜਿਵੇਂ ਹਰਨ ਦੇ ਕੰਨ ਕੰਡੇ ਹੇੜੇ ਦੀ ਆਵਾਜ਼ ਮਸਤ ਰਹਿੰਦੇ, ਤਿਵੇਂ ਸੰਤ ਜਨਾਂ ਦੇ ਮਨ 'ਚ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ। ਤੁਮਰੀ ਕਿਰਪਾ ਤੇ ਲਾਗੀ ਪ੍ਰੀਤ, ਦਿਆਲ ਪਏ ਤਾਂ ਆਏ ਚੀਤ। ਹੇ ਪ੍ਰਭੂ, ਤੇਰੀ ਮਿਹਰ ਹੋਵੇ ਤਾਂ ਤੇਰੇ ਚਰਨਾਂ 'ਚ ਪ੍ਰੀਤ ਬਣੀ ਰਹਿੰਦੀ ਹੈ। ਜਿਸ ਮਨੁੱਖ ਉੱਤੇ ਪ੍ਰਭੂ ਜੀ ਦਇਆਵਾਨ ਹੁੰਦੇ ਨੇ, ਉਸ ਹਿਰਦੇ 'ਚ ਆ ਵਸਦੇ ਨੇ। ਦਇਆ ਧਾਰੀ ਤਿਨ ਧਾਰਨ ਹਾਰ, ਬੰਧਨ ਤੇ ਹੋਏ ਛੁਟਕਾਰ। ਦਇਆ ਕਰਨ ਯੋਗ ਪ੍ਰਭੂ ਜਿਸ ਉੱਤੇ ਦਇਆ ਕੀਤੀ ਹੈ, ਉਸ ਬੰਦੇ ਨੇ ਮਾਇਆ ਦੇ ਮੋਹ ਤੋਂ, ਬੰਧਨਾਂ ਤੋਂ ਸਦਾ ਲਈ ਖਲਾਸੀ ਮਿਲ ਗਈ। ਸਭ ਥਾਨ ਦੇਖੇ ਨੈਣ ਅਲੋਏ, ਤਿਸ ਬਿਨ ਦੂਜਾ ਅਵਰ ਨਾ ਕੋਈ। ਮਨੁੱਖ ਅੱਖਾਂ ਖੋਲ੍ਹ ਕੇ ਸਾਰੇ ਥਾਂ ਵੇਖਦਾ, ਉਸ ਨੂੰ ਕਿਤੇ ਵੀ ਪਰਮਾਤਮਾ ਤੋਂ ਬਿਨਾਂ ਕੋਈ ਦੂਜਾ ਨਹੀਂ ਦਿਸਦਾ। ਭਰਮ ਭੈ ਛੂਟੇ ਗੁਰ ਪ੍ਰਸਾਦ, ਨਾਨਕ ਪੇਖਿਓ ਸਭ ਬਿਸਮਾਦ। ਗੁਰੂ ਕਿਰਪਾ ਨਾਲ ਜਿਸ ਮਨੁੱਖ ਦੇ ਸਾਰੇ ਵਹਿਮ ਡਰ ਮੁੱਕ ਜਾਂਦੇ ਨੇ, ਨਾਨਕ ਉਹ ਹਰ ਥਾਂ ਅਚਰਜ ਪ੍ਰਭੂ ਨੂੰ ਵੇਖਦਾ ਹੈ। ਰਾਮ ਕਲੀ ਮਹਿਲਾ ਪੰਜਵਾਂ।
ਜੀ ਜੰਤ ਸਭ ਪੇਖੀਐ ਪ੍ਰਭ ਸਗਲ ਤੁਮਾਰੀ ਧਾਰਨਾ, ਏ ਮਨ ਹਰ ਕੈ ਨਾਮ ਉਧਾਰਨਾ। ਰਹਾਉ। ਹੇ ਪ੍ਰਭੂ, ਸਾਰੇ ਜੀਵ ਜੰਤ ਜੋ ਦਿਸ ਰਹੇ ਨੇ, ਇਹ ਸਾਰੇ ਤੇਰੇ ਹੀ ਆਸਰੇ ਨੇ। ਇਸ ਮਨ ਨੂੰ ਪਰਮਾਤਮਾ ਦੇ ਨਾਮ ਦੇ ਰਾਹੀਂ ਹੀ ਭਾਈ ਬਚਾਇਆ ਜਾ ਸਕਦਾ। ਰਹਾਉ। ਖਿਨ ਮੈਂ ਥਾਪ ਉਥਾਪੇ ਕੁਦਰਤ, ਸਭ ਕਰਤੇ ਕੇ ਕਾਰਨਾ। ਕਾਮ ਕ੍ਰੋਧ ਲੋਭ ਝੂਠ ਨਿੰਦਾ, ਸਾਧੂ ਸੰਗ ਬਿਦਾਰਨਾ। ਪਰਮਾਤਮਾ ਇਸ ਰਚਨਾ ਨੂੰ ਇੱਕ ਖਿੰਨ ਵਿੱਚ ਪੈਦਾ ਕਰਕੇ ਫਿਰ ਨਾਸ ਵੀ ਕਰ ਸਕਦਾ। ਕਾਮ ਕ੍ਰੋਧ ਲੋਭ ਝੂਠ ਨਿੰਦਾ ਵਿਕਾਰਾਂ ਨੂੰ ਗੁਰੂ ਦੀ ਸੰਗਤ ਵਿੱਚ ਰਹਿ ਕੇ ਭਾਈ ਦੂਰ ਕੀਤਾ ਜਾ ਸਕਦਾ। ਨਾਮ ਜਪਤ ਮਨ ਨਿਰਮਲ ਹੋਵੈ, ਸੁਖੈ ਸੁਭ ਗੁਦਾਰਨਾ। ਭਗਤ ਸ਼ਰਨ ਜੋ ਆਵੈ ਪ੍ਰਾਣੀ, ਤਿਸ ਈਹਾ ਊਹਾ ਨਾ ਹਾਰਨਾ। ਪਰਮਾਤਮਾ ਦਾ ਨਾਮ ਜਪਦਿਆਂ ਮਨੁੱਖ ਦਾ ਮਨ ਪਵਿੱਤਰ ਹੋ ਜਾਂਦਾ ਹੈ। ਤੇ ਜਿਹੜਾ ਮਨੁੱਖ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਬੰਦਿਆਂ ਦੀ ਸ਼ਰਨ ਆਉਂਦਾ ਹੈ, ਉਹ ਲੋਕ ਪਰਲੋਕ 'ਚ ਇੱਜ਼ਤ ਖੱਟਦਾ। ਸੂਖ ਦੁਖ ਇਸ ਮਨ ਕੀ ਬਿਰਥਾ, ਤੁਮ ਹੀ ਆਗੈ ਸਾਰਨਾ। ਤੂੰ ਦਾਤਾ ਸਭਨਾ ਜੀਆਂ ਕਾ, ਆਪਨ ਕੀਆਂ ਪਾਲਣਾ। ਇਸ ਮਨ ਦੀ ਸੁੱਖਾਂ ਦੀ ਮੰਗ ਅਤੇ ਦੁੱਖਾਂ ਵੱਲੋਂ ਪੁਕਾਰ ਤੇਰੇ ਅੱਗੇ ਹੀ ਕੀਤੀ ਜਾ ਸਕਦੀ। ਹੇ ਪ੍ਰਭੂ, ਤੂੰ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਆਪਣੇ ਪੈਦਾ ਕੀਤੇ ਜੀਵਾਂ ਨੂੰ ਪਾਲਣ ਵਾਲਾ ਹੈ। ਅਨਕ ਬਾਰ ਕੋਟ ਜਨ ਉਪਰ, ਨਾਨਕ ਵੰਜੈ ਵਾਰਨਾ। ਹੇ ਪ੍ਰਭੂ, ਤੇਰਾ ਦਾਸ ਨਾਨਕ ਤੇਰੇ ਭਗਤਾਂ ਦੇ ਚਰਨਾਂ ਤੋਂ ਅਨੇਕਾਂ ਵਾਰੀ, ਕਰੋੜਾਂ ਵਾਰੀ ਸਦਕੇ ਜਾਂਦਾ ਹੈ। ਰਾਮ ਕਲੀ ਮਹਿਲਾ ਪੰਜਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦਰਸ਼ਨ ਭੇਟਤ ਪਾਪ ਸਭ ਨਾਸੈ, ਹਰ ਸਿਉ ਦੇ ਮਿਲਾਈ। ਇਹ ਭਾਈ, ਗੁਰੂ ਦਾ ਦਰਸ਼ਨ ਪ੍ਰਾਪਤ ਕੀਤਿਆਂ ਸਾਰੇ ਪਾਪ ਮੁੱਕ ਜਾਂਦੇ ਨੇ। ਮੇਰਾ ਗੁਰ ਪਰਮੇਸ਼ਰ ਸੁਖਦਾਈ, ਪਾਰ ਬ੍ਰਹਮ ਕਾ ਨਾਮ ਦ੍ਰਿੜਾਏ, ਅੰਤੇ ਹੋਏ ਸਖਾਈ। ਰਹਾਉ। ਮੇਰਾ ਗੁਰੂ ਪਰਮੇਸ਼ਵਰ ਦਾ ਰੂਪ ਹੈ, ਸਾਰੇ ਸੁੱਖ ਦੇਣ ਵਾਲਾ। ਗੁਰੂ ਪਰਮਾਤਮਾ ਦਾ ਨਾਮ ਮਨੁੱਖ ਦੇ ਹਿਰਦੇ 'ਚ ਪੱਕਾ ਕਰ ਦਿੰਦਾ ਹੈ, ਅਖੀਰਲੇ ਵੇਲੇ ਨਾਲ ਨਿਭਦਾ ਰਹਾਉ। ਸਗਲ ਦੂਖ ਕਾ ਡੇਰਾ ਭੰਨਾ, ਸੰਤ ਧੂਰ ਮੁਖ ਲਾਈ। ਪਤਿਤ ਪੁਨੀਤ ਕੀਏ ਖਿਨ ਪੀਤਰ, ਅਗਿਆਨ ਅੰਧੇਰ ਮੰਜਾਈ। ਜਿਹੜਾ ਮਨੁੱਖ ਗੁਰੂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਉੱਤੇ ਲਾਉਂਦਾ ਹੈ, ਉਸ ਦੇ ਅੰਦਰੋਂ ਸਾਰੇ ਦੁੱਖਾਂ ਦਾ ਅੱਡਾ ਮੁੱਕ ਜਾਂਦਾ ਹੈ। ਤੇ ਗੁਰੂ ਨੇ ਅਨੇਕਾਂ ਵਿਕਾਰੀਆਂ ਨੂੰ ਇੱਕ ਖਿੰਨ ਵਿੱਚ ਭਾਈ ਪਵਿੱਤਰ ਕਰ ਦਿੱਤਾ ਹੈ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤੀ ਸ਼ਰਨਾਈ। ਬੰਧਨ ਤੋੜ ਚਰਨ ਕਮਲ ਦ੍ਰਿੜਾਏ, ਏਕ ਸ਼ਬਦ ਲਿਵ ਲਾਏ। ਹੇ ਨਾਨਕ, ਮਾਲਕ ਪ੍ਰਭੂ ਸਾਰੇ ਜਗਤ ਦਾ ਮੂਲ ਹੈ, ਸਭ ਤਾਕਤਾਂ ਦਾ ਮਾਲਕ ਹੈ। ਗੁਰੂ ਮਨੁੱਖ ਦੇ ਮਾਇਆ ਦੇ ਬੰਧਨ ਤੋੜ ਕੇ ਉਸ ਦੇ ਅੰਦਰ ਪ੍ਰਭੂ ਦੇ ਸੋਹਣੇ ਚਰਨ ਟਿਕਾ ਦਿੰਦਾ।
ਅੰਧ ਕੂਪ ਵਿਖਿਆ ਤੇ ਕਾਢਿਓ, ਸਾ ਸ਼ਬਦ ਬਣਿਆਈ। ਜਨਮ ਮਰਨ ਕਾ ਸਹਿਸਾ ਚੂਕਾ, ਬਹੁੜ ਕਤੋ ਨਾ ਤਾਏ। ਗੁਰੂ ਜਿਸ ਮਨੁੱਖ ਉਤੇ ਕਿਰਪਾ ਕਰਦਾ, ਉਸ ਨੂੰ ਅੰਨੇ ਖੂਹ ਵਿੱਚੋਂ ਬਾਹਰ ਕੱਢ ਲੈਂਦਾ ਤੇ ਗੁਰੂ ਕਿਰਪਾ ਨਾਲ ਉਸ ਮਨੁੱਖ ਦਾ ਜਨਮ ਮਰਨ ਦਾ ਸਹਿਸਾ ਗੇੜ ਮੁੱਕ ਜਾਂਦਾ। ਨਾਮ ਰਸਾਇਣ ਏਮ ਨਰਾਤਾ, ਅੰਮ੍ਰਿਤ ਪੀ ਤ੍ਰਿਪਤਾਈ। ਸੰਤ ਸੰਗ ਮਿਲ ਕੀਰਤਨ ਗਾਇਆ, ਨਿਹਚਲ ਵਸਿਆ ਜਾਈ। ਤੇ ਗੁਰੂ ਦੀ ਮਿਹਰ ਨਾਲ ਜਿਸ ਮਨੁੱਖ ਦਾ ਮਨ ਸਭ ਰਸਾਂ ਤੋਂ ਸ੍ਰੇਸ਼ਟ ਨਾਮ ਰਸ ਵਿੱਚ ਰੰਗਿਆ ਜਾਂਦਾ, ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀ ਕੇ ਰੱਜ ਜਾਂਦੇ ਨੇ ਤੇ ਗੁਰੂ ਦੀ ਸੰਗਤ 'ਚ ਮਿਲ ਕੇ ਉਹ ਪ੍ਰਭੂ ਦੀ ਸਿਫਤ ਸਲਾਹ ਕਰਨ ਲੱਗ ਪੈਂਦੇ ਨੇ। ਸੰਤ ਸੰਗ ਮਿਲ ਕੀਰਤਨ ਗਾਇਆ, ਨਿਹਚਲ ਵਸਿਆ ਜਾਈ। ਪੂਰੈ ਗੁਰ ਪੂਰੀ ਮਤ ਦੀਨੀ, ਹਰ ਬਿਨ ਆਨ ਨਾ ਭਾਈ। ਨਾਮ ਨਿਧਾਨ ਪਾਇਆ ਵਡ ਭਾਗੀ, ਨਾਨਕ ਨਰਕ ਨਾ ਜਾਈ। ਤੇ ਜਿਸ ਮਨੁੱਖ ਨੂੰ ਪੂਰੇ ਗੁਰੂ ਨੇ ਆਤਮਿਕ ਜੀਵਨ ਬਾਰੇ ਸਮਝ ਬਖਸ਼ ਦਿੱਤੀ, ਉਸਨੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਹੋਰ ਚੀਜ਼ ਨਾਲ ਪਿਆਰ ਨਹੀਂ ਕੀਤਾ ਹੈ। ਨਾਨਕ, ਜਿਸ ਭਾਗਾਂ ਵਾਲੇ ਨੇ ਗੁਰੂ ਦੀ ਸ਼ਰਨ ਪੈ ਕੇ ਨਾਮ ਖਜ਼ਾਨਾ ਲੱਭ ਲਿਆ, ਉਹ ਦੁਨੀਆ ਦੇ ਦੁੱਖਾਂ ਦੇ ਨਰਕ 'ਚ ਨਹੀਂ ਪੈਂਦਾ। ਘਾਲ ਸਿਆਣਪ ਉਕਤ ਨਾ ਮੇਰੀ, ਪੂਰੈ ਗੁਰੂ ਕਮਾਈ। ਜਪ ਤਾ ਸੰਜਮ ਸੁਚ ਹੈ ਸੋਈ, ਆਪੇ ਕਰੇ ਕਰਾਈ। ਤਪ ਆਦਿ ਕਿਸੇ ਮਿਹਨਤ ਕਿਸੇ ਵੀ ਚਤੁਰਾਈ ਨਾਲ ਪ੍ਰਭੂ ਦੀ ਬਖਸ਼ਿਸ਼ ਨਾਮ ਦੀ ਦਾਤ ਨਹੀਂ ਮਿਲਦੀ। ਹੇ ਭਾਈ, ਪੂਰੇ ਗੁਰੂ ਦੀ ਸ਼ਰਨ ਪੈਣਾ ਹੀ ਮੇਰੇ ਵਾਸਤੇ ਜਲਸਾ ਸੰਜਮ ਹੈ, ਇਸ ਤਰ੍ਹਾਂ ਬਖਸ਼ਿਸ਼ਾਂ ਹੀ ਮਿਲਦੀਆਂ ਨੇ। ਪੁੱਤਰ ਕਲੱਤਰ ਮਹਾ ਵਿਖਿਆ ਮੈਂ ਗੁਰ ਸਾਚੈ ਲਾਏ ਤਰਾਈ। ਆਪਣੇ ਜੀ ਤੈ ਆਪ ਸਮਾਲੇ, ਆਪੇ ਲਿਏ ਲੜ ਲਾਈ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪਿਆ, ਉਸ ਨੂੰ ਪੁੱਤਰ, ਇਸਤਰੀ, ਬਲ ਵਾਲੀ ਮਾਇਆ ਦੇ ਮੋਹ ਵਿੱਚ ਗੁਰੂ ਨੇ ਸਦਾ ਥਿਰ ਨਾਮ 'ਚ ਜੋੜ ਕੇ ਲੰਘਾ ਦਿੱਤਾ। ਪਰ ਹੇ ਪ੍ਰਭੂ, ਅਸੀਂ ਤੇਰੇ ਪੈਦਾ ਕੀਤੇ ਜੀਵ ਹਾਂ ਤੇ ਆਪਣੇ ਪੈਦਾ ਕੀਤੇ ਜੀਵਾਂ ਦੀ ਤੂੰ ਆਪ ਸੰਭਾਲ ਕਰਨਾ। ਸਾਚ ਧਰਮ ਕਾ ਬੇੜਾ ਬਾਂਧਿਆ, ਭਵਜਲ ਪਾਰ ਪਵਾਈ। ਬੇਸ਼ੁਮਾਰ ਬੇਅੰਤ ਸੁਆਮੀ, ਨਾਨਕ ਬਲ ਬਲ ਜਾਈ। ਹੇ ਪ੍ਰਭੂ, ਤੇਰੀ ਮਿਹਰ ਨਾਲ ਹੀ ਜਿਨ੍ਹਾਂ ਨੇ ਤੇਰੇ ਨਾਮ ਦੇ ਸਿਮਰਨ ਦਾ ਜਹਾਜ਼ ਤਿਆਰ ਕਰ ਲਿਆ, ਉਹ ਸੰਸਾਰ ਸਾਗਰ ਤੋਂ ਲੰਘੇ। ਨਾਨਕ ਉਹ ਮਾਲਕ ਪ੍ਰਭੂ ਬੇਅੰਤ ਗੁਣਾਂ ਦਾ ਮਾਲਕ ਹੈ, ਬੇਅੰਤ ਹੈ, ਮੈਂ ਉਸ ਤੋਂ ਸਦਕੇ ਜਾਨਾ। ਅਕਾਲ ਮੂਰਤ ਅਜੂਨੀ ਸੰਭੂ, ਕਲ ਅੰਧਕਾਰ ਦੀਪਾਈ। ਅੰਤਰ ਜਾਮੀ ਜੀਅਨ ਕਾ ਦਾਤਾ, ਦੇਖਤ ਤ੍ਰਿਪਤ ਅਘਾਈ। ਜਿਹੜਾ ਪਰਮਾਤਮਾ ਮੌਤ ਰਹਿਤ ਹਸਤੀ ਵਾਲਾ ਜੂਨਾਂ 'ਚ ਨਹੀਂ ਹੁੰਦਾ, ਜੋ ਆਪਣੇ ਆਪ ਤੋਂ ਪ੍ਰਗਟ ਹੁੰਦਾ ਹੈ। ਪ੍ਰਭੂ ਗੁਰੂ ਦੇ ਰਾਹੀਂ ਜਗਤ ਦੇ ਮੋਹ ਮਾਇਆ ਦੇ ਹਨੇਰੇ ਨੂੰ ਦੂਰ ਕਰ ਦਿੰਦਾ। ਭਾਈ ਪਰਮਾਤਮਾ ਸਭ ਦੇ ਦਿਲਾਂ ਦੀ ਜਾਣਦਾ, ਨਾਮ ਦੀ ਦਾਤ ਦੇ ਕੇ ਸਭ ਨੂੰ ਤ੍ਰਿਪਤ ਕਰਨ ਵਾਲਾ।
ਏਕੰਕਾਰ ਨਿਰੰਜਨ ਨਿਰਭਉ, ਸਭ ਜਲ ਥਲ ਰਹਿਆ ਸਮਾਈ। ਭਗਤ ਦਾਨ ਭਗਤਾਂ ਕੋ ਦੀਨਾ, ਹਰ ਨਾਨਕ ਜਾਚੈ ਮਾਈ। ਹੇ ਭਾਈ, ਪ੍ਰਭੂ ਸਭ ਥਾਂ ਵਿਆਪਕ ਹੈ, ਮਾਇਆ ਤੋਂ ਰਹਿਤ ਹੈ, ਨਿਰਲੇਪ ਹੈ। ਇਸ ਲਈ ਹੇ ਮਾਂ, ਗੁਰੂ ਦੀ ਰਾਹੀਂ ਹੀ ਪਰਮਾਤਮਾ ਨੇ ਆਪਣੀ ਭਗਤੀ ਦਾ ਦਾਨ ਆਪਣੇ ਭਗਤਾਂ ਨੂੰ ਸਦਾ ਬਖਸ਼ਿਆ ਹੈ। ਰਾਮ ਕਲੀ ਮਹਿਲਾ ਪੰਜਵਾਂ ਸ਼ਲੋਕ। ਸਿੱਖੋ ਸ਼ਬਦ ਪਿਆਰੇ ਹੋ ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ ਨਾਨਕ ਸਿਮਰਤ ਏਕ। ਹੇ ਪਿਆਰੇ ਮਿੱਤਰੋ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦੀ ਆਦਤ ਬਣਾਓ, ਉਹੀ ਉਮਰ ਦਾ ਸਾਰ ਹੈ। ਹੇ ਨਾਨਕ, ਪਰਮਾਤਮਾ ਦਾ ਨਾਮ ਸਿਮਰਦਿਆਂ ਲੋਕ ਪਰਲੋਕ ਚ ਮੁਖ ਉਜਲ ਪਵਿੱਤਰ ਹੋ ਜਾਂਦਾ ਹੈ। ਮਨ ਤਨ ਰਾਤਾ ਰਾਮ ਪਿਆਰੇ, ਹ ਪ੍ਰੇਮ ਭਗਤ ਬਣ ਆਈ ਸੰਤ, ਸਤਿਗੁਰ ਖੇਪ ਨਿਬਾਹੀ ਸੰਤੋ। ਹੇ ਸੰਜਨੋ, ਜਿਸ ਮਨੁੱਖ ਦਾ ਮਨ ਤੇ ਤਨ ਪਿਆਰੇ ਪ੍ਰਭੂ ਦੇ ਪ੍ਰੇਮ ਚ ਰੰਗਿਆ ਜਾਂਦਾ, ਉਹਦੀ ਬਣ ਆ ਜਾਂਦੀ ਹੈ ਪ੍ਰਭੂ ਨਾਲ। ਹੇ ਸੰਜਨੋ, ਜਿਸ ਮਨੁੱਖ ਦੀ ਪ੍ਰਭੂ ਨਾਲ ਸਾਂਝ ਗੁਰੂ ਨੇ ਸਿਰੇ ਚਾੜ੍ਹ ਦਿੱਤੀ, ਹਰ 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 ਨਾਮ ਲਾਹਾ ਦਾਸ ਕੋ ਦੀਆ, ਸਗਲੀ ਤ੍ਰਿਸ਼ਨ ਉਲਾਹੀ ਸੰਤੋ ਰਾਉ। ਹੇ ਸੰਤ ਜਨੋ, ਫਿਰ ਉਸ ਸੇਵਕ ਨੂੰ ਗੁਰੂ ਨੇ ਪਰਮਾਤਮਾ ਦੇ ਨਾਮ ਦਾ ਲਾਭ ਬਖਸ਼ ਦਿੱਤਾ ਸੀ। ਖੋਜਤ ਖੋਜਤ ਲਾਲ ਇਕ ਪਾਇਆ, ਹਰ ਕੀਮਤ ਕਹਿ ਨਾ ਜਾਈ ਸੰਤ। ਚਰਨ ਕਮਲ ਸਿਉ ਲਾਗੋ ਧਿਆਨਾ, ਸਾਚੈ ਦਰ ਸਮਾਈ ਸੰਤੋ। ਸੰਜਨੋ, ਗੁਰੂ ਦੀ ਸ਼ਰਨ ਪੈ ਕੇ ਖੋਜਣ ਵਾਲੇ ਨੇ ਖੋਜ ਕਰਦਿਆਂ ਕਰਦਿਆਂ ਪਰਮਾਤਮਾ ਦਾ ਨਾਮ ਹੀਰਾ ਲੱਭ ਲਿਆ, ਜਿਸ ਦਾ ਮੁੱਲ ਨਹੀਂ ਪੈ ਸਕਦਾ। ਇਸ ਲਈ ਸੰਜਨੋ, ਗੁਰੂ ਕਿਰਪਾ ਨਾਲ ਜਿਸ ਮਨੁੱਖ ਦੀ ਸੂਰਤ ਪ੍ਰਭੂ ਦੇ ਸੋਹਣੇ ਚਰਨਾਂ ਜੁੜ ਗਈ, ਸਦਾ ਥਿਰ ਪ੍ਰਭੂ ਦੇ ਦਰਸ਼ਨ ਵਿੱਚ ਉਸ ਦੀ ਸਦਾ ਲੀਨਤਾ ਫਿਰ ਬਣੀ ਰਹਿੰਦੀ ਹੈ। ਗੁਣ ਗਾਵਤ ਗਾਵਤ ਪਏ ਨਿਹਾਲਾ, ਹਰ ਸਿਮਰਤ ਤ੍ਰਿਪਤ ਅਘਾਈ ਸੰਤ। ਆਤਮ ਰਾਮ ਰਵਿਆ ਸਭ ਅੰਤਰ, ਕਤ ਆਵੈ ਕਤ ਜਾਈ ਸੰਤੋ। ਹੇ ਸੰਜਨੋ, ਪਰਮਾਤਮਾ ਦੀ ਸਿਫਤੋ ਸਲਾਹ ਦੇ ਗੀਤ ਗਾਉਂਦਿਆਂ ਗਾਉਂਦਿਆਂ ਤਨੋ ਮਨੋਂ ਖਿੜ ਜਾਈਦਾ ਹੈ। ਹੇ ਸੰਤ ਜਨੋ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਨੂੰ ਸਰਵ ਵਿਆਪਕ ਪਰਮਾਤਮਾ ਸਭ ਜੀਵਾਂ ਦੇ ਅੰਦਰ ਵਸਦਾ ਦਿਸ ਪੈਂਦਾ, ਉਸ ਦਾ ਜਨਮ ਮਰਨ ਮੁੱਕ ਜਾਂਦਾ। ਆਦਿ ਜੁਗਾਦਿ ਹੈ ਭੀ ਹੋਸੀ, ਸਭ ਜੀਆਂ ਕਾ ਸੁਖਦਾਈ ਸੰਤੋ। ਆਦਿ ਬੇਅੰਤ ਅੰਤ ਨਹੀਂ ਪਾਈਐ, ਪੂਰਿਆ ਸਭ ਠਾਈ ਸੰਤੋ। ਹੇ ਸੰਤ ਜਨੋ, ਪ੍ਰਭੂ ਜੁਗਾਂ ਤੋਂ ਪਹਿਲੋਂ ਸੀ, ਹੁਣ ਵੀ ਹੈ, ਸਭ ਥਾਵਾਂ ਦੇ ਉੱਤੇ ਉਹ ਵਸਿਆ, ਉਹ ਬੇਅੰਤ ਹੈ, ਉਸ ਦਾ ਅੰਤ ਨਹੀਂ ਪੈ ਸਕਦਾ। ਮੀਤ ਸਾਜਨ ਮਾਲ ਜੋਬਨ ਸੁਤ, ਹਰ ਨਾਨਕ ਬਾਪ ਮੇਰਾ ਮਾਈ ਸੰਤ। ਸੰਤ ਜਨੋ, ਨਾਨਕ ਆਖਦਾ ਪਰਮਾਤਮਾ ਹੀ ਮੇਰਾ ਮਿੱਤਰ ਹੈ, ਸੱਜਣ ਹੈ, ਮੇਰਾ ਧਨ ਮਾਲ ਹੈ, ਮੇਰਾ ਜੋਬਨ ਹੈ।
ਰਾਮ ਕਲੀ ਮਹਿਲਾ ਪੰਜਵਾਂ। ਮਨ ਬਚ ਕਰਮ ਰਾਮ ਨਾਮ ਚਿਤਾਰੀ, ਕੁਮਨ ਕੇਰ ਮਹਾ ਅਤ ਬਿਖੜੀ, ਗੁਰਮੁਖ ਨਾਨਕ ਪਾਰ ਉਤਾਰੀ। ਰਹਾਉ। ਆਪਣੇ ਮਨ ਦੀ ਰਾਹੀਂ, ਆਪਣੇ ਹਰੇਕ ਬੋਲ ਦੀ ਰਾਹੀਂ ਹੇ ਭਾਈ ਉਸ ਪ੍ਰਭੂ ਨੂੰ ਚੇਤਾ ਰੱਖਿਆ ਕਰ। ਹੇ ਨਾਨਕ, ਜਗਤ ਵਿੱਚ ਵਿਕਾਰਾਂ ਦੀ ਲਹਿਰਾਂ ਦੀ ਬੜੀ ਭਿਆਨਕ ਘੁੰਮਣ ਕੇਰੀ ਹੈ, ਗੁਰੂ ਦੀ ਸ਼ਰਨ ਪੈ ਕੇ ਮਨੁੱਖ ਤਰਦਾ ਰਹਾ। ਅੰਤਰ ਸੂਖਾ ਬਾਹਰ ਸੂਖਾ, ਹਰ ਜਪ ਮਲਨ ਪਏ ਦੁਸ਼ਟਾਰੀ। ਜਿਸ ਤੇ ਲਾਗੇ ਤਿਨੈ ਨਿਵਾਰੇ, ਪ੍ਰਭ ਜੀਉ ਆਪਣੀ ਕਿਰਪਾ ਧਾਰੀ। ਪਰਮਾਤਮਾ ਦਾ ਨਾਮ ਜਪ ਜਪ ਕੇ ਚੰਦਰੇ ਵੈਰੀ ਮਲ ਦਲੇ ਜਾਂਦੇ ਨੇ। ਕਿਹੜੇ ਵਿਕਾਰ? ਜਿਸ ਪ੍ਰਭੂ ਦੀ ਰਜ਼ਾ ਅਨੁਸਾਰ ਚੰਦਰੇ ਵੈਰੀ ਚੰਬੜੇ ਸਨ, ਉਹਦੀ ਕਿਰਪਾ ਨਾਲ ਹੀ ਇਹ ਮੁੱਕ ਜਾਂਦੇ ਨੇ। ਉਧਰੇ ਸੰਤ ਪਰੇ ਹਰ ਸ਼ਰਨੀ, ਪਚ ਬਿਨਸੇ ਮਹਾ ਅਹੰਕਾਰੀ। ਸਾਧੂ ਸੰਗਤ ਫਲ ਪਾਇਆ, ਇਕ ਕੇਵਲ ਨਾਮ ਆਧਾਰੀ। ਮਹਾਰਾਜ ਕਹਿਣ ਲੱਗੇ ਸੰਤ ਜਨ ਤਾਂ ਪਰਮਾਤਮਾ ਦੀ ਸ਼ਰਨ ਪੈ ਜਾਂਦੇ ਨੇ, ਇਹ ਵਿਕਾਰਾਂ ਤੋਂ ਬਚ ਜਾਂਦੇ ਨੇ। ਸੰਤ ਜਨਾਂ ਨੇ ਗੁਰੂ ਦੀ ਸੰਗਤ 'ਚ ਰਹਿ ਕੇ ਪਰਮਾਤਮਾ ਦਾ ਨਾਮ ਫਲ ਪਾ ਲਿਆ। ਸਿਰਫ ਹਰੀ ਨਾਮ ਨੂੰ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਆਸਰਾ ਬਣਾਇਆ। ਨਾ ਕੋਈ ਸੂਰ ਨਾ ਕੋਈ ਹੀਣਾ, ਸਭ ਪ੍ਰਗਟੀ ਜੋਤ ਤੁਮਾਰੀ। ਤੁਮ ਸਮਰੱਥ ਅਕਥ ਅਗੋਚਰ, ਰਵਿਆ ਏਕ ਮੁਰਾਰੀ। ਹੇ ਪ੍ਰਭੂ, ਆਪਣੇ ਆਪ ਵਿੱਚ ਨਾ ਕੋਈ ਜੀਵ ਸੁਰਮਾ ਨਾ ਕੋਈ ਲਿੱਸਾ, ਹਰੇਕ ਜੀਵ ਵਿੱਚ ਤੇਰੀ ਜੋਤ ਪ੍ਰਗਟੀ ਹੈ। ਹੇ ਪ੍ਰਭੂ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੇਰੀ ਤਾਕਤਾਂ ਬਿਆਨ ਤੋਂ ਪਰੇ ਨੇ। ਕੀਮਤ ਕੌਣ ਕਰੇ ਤੇਰੀ ਕਰਤੇ, ਪ੍ਰਭ ਅੰਤ ਨਾ ਪਾਰਾਵਾਰੀ। ਨਾਮ ਦਾ ਨਾਨਕ ਵਡਿਆਈ, ਤੇਰਿਆਂ ਸੰਤ ਜਨਾਂ ਰੇ ਨਾਰੀ। ਹੇ ਕਰਤਾਰ, ਹੇ ਪ੍ਰਭੂ, ਕੋਈ ਜੀਵ ਤੇਰੀ ਕੀਮਤ ਨਹੀਂ ਪਾ ਸਕਦਾ, ਤੇਰਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਹੇ ਨਾਨਕ ਪ੍ਰਭੂ, ਤੇਰੇ ਸੰਤ ਜਨਾਂ ਦੀ ਚਰਨ ਧੂੜ ਲਿਆਂ ਤੇਰੇ ਨਾਮ ਦੀ ਦਾਤ ਮਿਲਦੀ ਹੈ। ਕੀਮਤ ਕੌਣ ਕਰੇ ਤੇਰੀ ਕਰਤੇ, ਪ੍ਰਭ ਅੰਤ ਨਾ ਪਾਰਾਵਾਰੀ। ਨਾਮ ਦਾ ਨਾਨਕ ਵਡਿਆਈ, ਤੇਰਿਆਂ ਸੰਤ ਜਨਾਂ ਰੇ ਨਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।